ਪੰਜਾਬ ਸਰਕਾਰ ਦੀ ਹਦਾਇਤਾਂ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ ਈ ਰਿਕਸ਼ੇ ਵਿੱਚ ਸਫ਼ਰ ਦੌਰਾਨ ਨਾਗਰੀ ਸੁਰੱਖਿਆ ਨੂੰ ਜ਼ਿਕਨੀ ਬਣਾਉਣ ਲਈ ਇੱਕ ਕਦਮ ਸੁਰੱਖਿਆ ਵਾਲ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਡਿਪਟੀ ਕਮਿਸ਼ਨਰ ਦਲਵਿੰਦਰਜੀਤ ਸਿੰਘ ਅਤੇ ਆਰਟੀਓ ਨਵਜੋਤ ਕੌਰ ਵੱਲੋਂ ਈ ਰਿਕਸ਼ਾਵਾਂ ਤੇ ਆਰਟੀਓ ਦਫ਼ਤਰ ਵੱਲੋਂ ਜਾਰੀ ਕੀਤੇ ਗਏ ਨੰਬਰ ਦੇ ਸਟਿੱਕਰ ਲਗਾਏ ਗਏ।

ਗੁਰਦਾਸਪੁਰ ਲਈ ਇੱਕ ਪਹਿਲ ਕਦਮੀ ਕੀਤੀ ਗਈ ਆ ਜਿਸ ਦੇ ਤਾਅਤ ਇੱਕ ਮੰਗ ਸਿੱਗੀ ਉੱઠી ਕਿ ਜਿਹੜੇ ਇਹ ਰਿਕਸ਼ਾ ਨੇ ਉਹਨਾਂ ਦਾ ਪੰਜੀਕਰਨ ਕੀਤਾ ਜਾਵੇ ਉਹਨਾਂ ਦਾ ਕੋਈ ਸਿਸਟਮਾਈਜ਼ ਤਰੀਕੇ ਦੇ ਨਾਲ ਉਹਨਾਂ ਨੂੰ ਕੀਤਾ ਜਾਵੇ ਉਹ ਡਿਪਟੀ ਕਮਿਸ਼ਨਰ ਨੇ ਉਸ ਗੱਲ ਦੇ ਪ੍ਰਤੀ ਸੰਵੇਦਨਸ਼ੀਲ ਹੁੰਦੇ ਹੋਏ ਅੱਜ ਇਹ ਕਦਮ ਜਿਹੜਾ ਚੁੱਕਿਆ ਔਰ ਇਹਦੇ ਵਿੱਚ ਜਿੰਨੇ ਵੀ ਇਹ ਰਿਕਸ਼ੇ ਗੁਰਦਾਸਪੁਰ ਦੇ ਵਿੱਚ ਚੱਲ ਰਹੇ ਨੇ ਉਹਦੇ ਦੇ ਇੱਕ ਮਹਿੰਮ ਚਲਾਈ ਆ ਇੱਕ ਕਦਮ ਸੁਰੱਖਿਆ ਵੱਲ ਉਹਦੇ ਬਾਅਦ ਇਹਨਾਂ ਨੂੰ ਬਕਾਇਦਾ ਨੰਬਰਿੰਗ ਕੀਤੀ ਜਾਊਗੀ ਔਰ ਜਿਨ੍ਹਾਂ ਦੇ ਡਰਾਈਵਿੰਗ ਲਾਇਸੈਂਸ ਨਹੀਂ ਹੈਗੇ ਉਹਨਾਂ ਨੂੰ ਕੈਂਪ ਲਾ ਕੇ ਲਾਇਸੈਂਸ ਬਣਾਏ ਜਾਣਗੇ ਜਿਹੜਾ ਕੋਲ ਆਰਸੀ ਨਹੀਂ ਹੈਗੀ ਉਹਦੇ ਲਈ ਵੀ ਉਪਰਾਲੇ ਕਰਕੇ ਉਹਨੂੰ ਕੀਤਾ ਜਾਊਗਾ ਉਹਦੇ ਵਿੱਚ ਇੱਕ ਪ੍ਰੋਬਲਮ ਇੰਸ਼ੋਰੈਂਸ ਦੀ ਜ਼ਰੂਰ ਆ ਰਹੀ ਹੈ ਕਿਉਂਕਿ ਉਹ ਕਿਸੇ ਵਕਤ ਜਿਹੜਾ ਵਾਸਤੇ ਅਫੋਰਡੇਬਲ ਨਹੀਂ ਆ ਉਹ ਮਾ ਡਿਸਾਬ ਨੂੰ ਬੇਨਤੀ ਕੀਤੀ ਆ ਉਹਦਾ ਰਾਹ ਲੱਭ ਕੇ ਕੁਝ ਕਹਿ ਤਰੀਕੇ ਨਾਲ ਖਰਤਾ ਜਾਵੇ ਤਾਂ ਕਿ ਇਹਨਾਂ ਦੇ ਡਾਕੂਮੈਂਟਸ ਪੂਰੇ ਹੋ ਜਾਣ ਨਤੀਜੇ ਦੇ ਤੌਰ ਤੇ ਜਿਹੜਾ ਇਸ ਈ ਰਿਕਸ਼ੇ ਦਾ ਮਾਲਕ ਆ ਜਾਂ ਚਾਲਕ ਆ ਉਹਨੂੰ ਚਲਾਉਣ ਵਾਲਾ ਉਹਨਾਂ ਨੂੰ ਦੋਵੇਂ ਉਹ ਸੁਰੱਖਿਅਤ ਹੋਣਗੇ ਦੂਸਰੋ ਜਿਹੜਾ ਸ਼ਹਿਰ ਦੇ ਵਿੱਚ ਇੱਕ ਇਨਸਿ큐ਰਿਟੀ ਦਾ ਵਾਤਾਵਰਨ ਸੀਗਾ ਉਹ ਦੂਰ ਹੋਊਗਾ ਔਰ ਜਿਹੜੇ ਜਿਨ੍ਹਾਂ ਨੇ ਯਾਤਰੀ ਜਨਰੇਟ ਸਫ਼ਰ ਕਰਨਾ ਜਿਨ੍ਹਾਂ ਨੇ ਇਹਨੂੰ ਯੂਜ਼ ਕਰਨਾ ਉਹ ਵੀ ਕੋਸ਼ਿਸ਼ ਕਰਨ ਕਿ ਜਿਹੜੇ ਨੰਬਰ ਦਿੱਤੇ ਗਏ ਨੇ ਜਿਹੜੇ ਆਡੈਂਟੀਫਾਈਡ ਨੇ ਉਹਨੇ ਵੀ ਵੇਚੋ ਸਫਰ ਕਰਨ ਤਾਂ ਕਿ ਉਹਦਾ ਟਰੈਕ ਉਹਦੀ ਗੱਲਬਾਹ ਜਿਹੜੀ ਆ ਸਾਰੀ ਦਸਤੇ ਕਨਸੋਲੇਸ਼ਨ ਕੋ ਹੋਊਗੀ ਸੋ ਇੱਕ ਬਹੁਤ ਵਧੀਆ ਉਪਰਾਲਾ ਮੈਂ ਗਿਲਦੀਆਂ ਗੜਾਈਆਂ ਤੋਂ ਇਲਾਕੇ ਵੱਲੋਂ ਡੈਪਟੀ ਕਮਿਸ਼ਨਰ ਗੁਰਦਾਸਪੁਰ ਏਡੀਸੀ ਅਰਜਿੰਦਰ ਬੈਦੀ ਜੀ ਨੇ ਮੈਡਮ ਨਵਜੋਤ ਜੀ ਜਿਹੜੇ ਸਾਡੇ ਆਤੀ ਨੇ ਪੀਐਸ ਆਫੀਸਰ ਨੇ ਉਹਨਾਂ ਦਾ ਧੰਨਵਾਦ ਕਰਦਾ ਉਹ ਚੇਚੇ ਤੌਰ ਤੇ ਮੇਰੇ ਨਾਲ ਸਾਡੀ ਪਾਰਟੀ ਦੇ ਕਮ ਲੀਡਰ ਵਿਜੇ চোপੜਾ ਜੀ ਆ ਜਾਏ ਨੇ ਡੇਰਾਪਾਪਾ ਨਾਲਿਕ ਤੋਂ ਅੱਜ ਨੂੰ ਸਭ ਆਇਆ ਸੋ ਅੱਜ ਜੋ ਮੇਰੀ ਬੇਨਤੀ ਆ ਇਹ ਰਿਚਾ ਵਾਲਿਆਂ ਨੂੰ ਵੀ ਵੀ ਆ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਾਢੀ ਸੁਰ ਲਈ ਆ ਔਰ ਤੁਸੀਂ ਦੇਖਿਆ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਦਸਤੂਰ ਦੀ ਯੋਗ アドਵਾਈਸਲੇ ਜਿਹੇ ਮਸਲੇ ਇੰਨੇ ਸਾਲਾਂ ਪੁਰਾਣੇ ਆ ਉਹ ਮਹਾਂ ਭ੍ਰਸ਼ਟਾਚਾਰ ਦੇ ਸਾਮ ਪਾਲੀ ਆ ਆਰਟੀ ਡਿਪਾਰਟਮੈਂਟ ਦੇ ਵਿੱਚ ਲੇਟ ਹੋਣ ਦੇ ਸਾਲ ਅੱਜ ਉਹ ਸਾਰੇ ਖਤਮ ਕਰਕੇ ਇੱਕ ਸਾਫ ਸੁਥਰੀ ਛਵੀ ਜਿਹੜੀ ਆ ਡਿਪਾਰਟਮੈਂਟ ਦੀ ਉਹ ਲੋਕਾਂ ਦੇ ਸਾਹਮਣੇ ਇਸ ਕੀਤੀਆ ਸੋ ਤੁਸੀਂ ਵੀ ਸਹਿਯੋਗ ਦਿਓ ਤਾਂ ਬੇਨਤੀ ਕਰੂੰਗਾ ਕਿ ਜਿੱਥੇ ਬਹੁਤ ਮੁਸ਼ਕਲ ਆਉਂਦੀ ਆ ਕਿਸੇ ਜਲਦ ਦੇ ਹੱਥਾਂ ਦੇ ਨਾ ਚੜੋ ਕਿਸੇ ਮੁਲਾਜ਼ਮ ਨੂੰ ਕੋਈ ਕਿਸੇ ਕਿਸਮ ਦੀ ਗੱਡੀ ਜਾਂ ਰਿਸ਼ਵਤ ਦੇਣ ਦੀ ਕੋਸ਼ਿਸ਼ ਨਾ ਕਰੋ ਤੁਸੀਂ ਉੱਪਰ ਅਫਸਰ ਨੂੰ ਕੰਟੈਕਟ ਕਰੋ ਤੇ ਸਾਰੇ ਅਫਸਰ ਸਾਫ਼ ਸੁਥਰੀ ਸ਼ਖੀ ਵਾਲੇ ਨੇ ਲੋਕਾਂ ਦੀ ਸੇਵਾ ਨਾਲ ਸਮਰਪਿਤ ਨੇ ਲੋਕਾਂ ਨੂੰ ਚੰਗਾ ਸੇਸ਼ਤੀ ਦੇਣ ਲਈ ਵਚਨਬੱਧ ਨੇ ਉਹਨਾਂ ਨਾਲ ਮਿਲ ਕੇ ਰਾਹਤ ਕਰੋ ਪਰ ਅੱਜ ਗੁਰਦਾਸਪੁਰ ਦਾ ਵਿੱਚ ਇੱਕ ਪਹਿਲਾ ਪਾਇਲਟ ਪ੍ਰੋਜੈਕਟ ਆ ਪਰ ਮੈਂ ਸਮਝਦਾ ਇਹ ਬਾਉਂਡ ਬੰਦੀ ਮੰਗ ਸੀ ਜਿਸ ਵਕਤ ਡਾਪੀ ਕ੍ਰਿਸ਼ਨ ਗੁਰਦਾਸਪੁਰ اور ਐਸਐਸਪੀ ਗੁਰਦਾਸਪੁਰ ਨੇ ਕਿ ਵਪਾਰੀਆ ਲਾਲ ਵੀ ਮੀਟਿੰਗ ਕੀਤੀ ਸੀ ਔਰ ਉਹਦੇ ਵਿੱਚ ਵੀ ਕੋਈ ਦੋ ਚਾਰ ਗੱਲਾਂ ਆਈਆਂ ਸੀ ਉਹ ਪੈਂਦੀ ਮੈਂ ਆਖਰੀ ਦਾ ਐਡਮਿਸ਼ਨ ਦਾ ਸਾਰੀਆਂ ਗੱਲਾਂ ਮੰਨ ਲਈਆਂ ਪਹਿਲੀ ਮੰਨ ਰੱਖੀ ਸੀਗੀ ਮੇਰਾ ਮੂੰਹ ਕਵਰ ਕਰਕੇ ਆਉਂਦਾ ਉਹਦੇ ਲਈ ਬਖਾਵਾ ਡਾਪੀ ਕ੍ਰਿਸ਼ਨ ਨੇ ਇੱਕ ਲੀਗਲ ਆਰਡਰ ਇਸ਼ੂ ਕਰਕੇ ਕਰਦਾ ਵੀ ਕੋਈ ਵੀ ਤੂ ਟੱਕਿਆ ਬੰਦਾ ਜਿਹੜਾ ਉਹ ਨਾਲ ਨਹੀਂ ਤੇ ਆਪਾਂ ਚਰਾਨ ਕਰਾਂਗੇ ਦੇਖੋ ਜੀ ਜਿਹੜਾ ਬਰਾਲਾ ਕੀਤਾ ਜਿਲ੍ਹਾ ਪ੍ਰਸ਼ਾਸਨ ਨੇ ਬਹੁਤ ਹੀ ਵਧੀਆ ਬਰਾਲਾ ਕੀਤਾ ਵਾ ਇਸ ਦੇ ਨਾਲ ਜਿਹੜੇ ਤਰੀਮੇਰ ਬੰਦੇ ਨੇ ਕਾਫੀ ਨੇ ਜਿਹੜੇ ਉਹਨਾਂ ਉੱਤੇ ਜਿਹੜੀ ਆ ਜਾਣਣਾ ਪਈਏਗਾ ਜਿਹੜੇ ਓਟ-ਓਟ ਜਿਹੜੇ ਬਾਹਰੋਂ ਆ ਜੁਕੇ ਰਹੇ ਜਾਂ ਜਿਹੜੇ ਐਵੇਂ ਬਿਨਾਂ ਮਤਲਬੋਂ ਆ ਜਿਹੜੇ ਕੋਈ ਨਸ਼ਾ ਪਕਾ ਕਰਕੇ ਵੀ ਜਿਹੜੇ ਜਲਾਉਂਦੇ ਨੇ ਉਹਨਾਂ ਉੱਤੇ ਵੀ ਨੱਥ ਪਾਈਏਗੀ ਪਰ ਇਹ ਜਿਹੜਾ ਪ੍ਰਸ਼ਾਸਨ ਨੇ ਬਰਾਲਾ ਕੀਤਾ ਬਹੁਤ ਵਧੀਆ ਵਾ ਇਹਦੇ ਵਿੱਚ ਜਿਹੜੇ ਲੋਕ ਰਹਿ ਗਏ ਨੇ ਉਹਨਾਂ ਦੀ ਵੀ ਆਡੀਓ ਸੁਣਾ ਗੱਲ ਹੋਈ ਆ ਉਹਨਾਂ ਨਾਲ ਬਹਿ ਕੇ ਉਹ ਦਾਦਾ ਪੰਜ-ਪੰਜ ਬੰਦੇ ਉਹਨਾਂ ਦੀ ਮੀਟਿੰਗ ਕਰਾ ਕੇ ਜਿਹੜੇ ਉਹਨਾਂ ਦੀ ਆਰਥੀਆਂ ਹੈਗੀਆਂ ਵਾ ਜਾਂ ਜਿਹੜਿਆਂ ਦੇ ਲਿਸਨਸਾ ਹੈਗੇ ਨੇ ਜਿਵੇਂ ਕਿ ਬਾਲ ਖਾਬ ਨੇ ਉਹਨਾਂ ਨੂੰ ਕਿਹਾ ਵਾ ਕਿ ਲਿਸਨਸਾ ਵੱਲੋਂ ਵੀ ਅੱਗੇ ਵੀ ਉਹਨਾਂ ਨੇ ਕੈਂਪ ਲਵਾਇਆ ਸੀ ਬਾਲ ਖਾਬ ਨੇ ਕੋਈ ਜਿਹੜੇ ਲਿਸਨਸਾ ਜਿਹੜੇ ਫ੍ਰੀ ਬਣੇ ਸੀਗੇ ਐਦਾਂ ਦਾ ਕੋਈ ਪ੍ਰਾਲਾ ਕਰਕੇ ਐਸੀ ਜਿਹੜੀਆਂ ਆਰਥੀ ਆ ਜਿਹੜੀ 450 ਰੁਪਈਆ ਜਿਹੜਾ ਆਰਥੀ ਦਾ ਰੇਟ ਆ ਜਿਹੜਾ ਆਡੀਓ ਦਫਤਰ ਦਾ ਹੈਗਾ ਜਿੱਦਾਂ ਵੀ ਉਹਨਾਂ ਦੇ ਜਿਨ੍ਹਾਂ ਦੇ ਰਹਿੰਦੇ ਆ ਉਹ ਵੀ ਆ ਜਿਹੜੀ ਯੂਨੀਅਨ ਜਿਹੜੀ ਇਰਿਸ਼ਕਾ ਯੂਨੀਅਨ ਆ ਜਿਹੜੀ ਆਡੀਓ ਦਫਤਰ ਨਾਲ ਮੀਟਿੰਗਾਂ ਕਰਕੇ ਦਾਦਾ ਪੰਜ-ਪੰਜ ਬੰਦੇ ਲਿਆ ਕੇ ਤੇ ਉਹਨਾਂ ਦੇ ਜਿਹੜੇ ਇਹ ਮਸਲੇ ਆਗੇ ਨੇ ਜਿਹੜੇ ਹੱਲ ਕਰਾਵਾਂਗੇ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਪਾਇਲਟ ਤੌਰ ਤੇ ਇੱਕ ਪ੍ਰੋਗਰਾਮ ਸਟਾਰਟ ਕੀਤਾ ਗਿਆ ਹੈ ਜਿਸ ਵਿੱਚ ਜਿੰਨੇ ਵੀ ਜ਼ਿਲ੍ਹਾ ਦੇ ਈ-रिक्ਸ਼ਾ ਹਨ ਉਹਨਾਂ ਨੂੰ ਉਹਨਾਂ ਦੀ ਰਜਿਸਟ੍ਰੇਸ਼ਨ ਐਂਡ ਲਾਇਸੈਂਸਿੰਗ ਤੋਂ ਬਾਅਦ ਉਹਨਾਂ ਨੂੰ ਇੱਕ ਯੂਨਿਕ ਨੰਬਰ ਅਲਾਟ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਸੋ ਥੈਟ ਜਿਹੜਾ ਈ-रिक्शा ਹੈ ਉਸ ਵਿੱਚ ਜਿਹੜੀ ਸਵਾਰੀ ਸਫ਼ਰ ਕਰੇ ਉਹ ਸਖਤ ਤੌਰ ਤੇ ਸਫਰ ਕਰੇ ਸੋ ਇਹ ਅਸੀਂ ਇਸ ਮੋਹਮ ਦੇ ਵਿੱਚ ਜਿੰਨੇ ਵੀ ਜਲਾ ਕੁਡਾਸਕੁਰ ਦੇ ਈ ਰਿਕਸ਼ਾ ਹਨ ਉਹਨਾਂ ਨੂੰ ਇਨਵੋਲ ਕਰਨ ਜਾ ਰਹੇ ਹਾਂ ਅਸੀਂ ਸ਼ੁਰੂਆਤ ਅਜੇ ਕੁਡਾਸਕੁਰ ਤੋਂ ਕੀਤੀ ਹੈ ਸੋ ਇਸ ਨੂੰ ਪਾਇਲਟ ਤੌਰ ਤੇ ਅਸੀਂ 1 ਮਹੀਨੇ ਵਾਸਤੇ ਚਲਾ ਕੇ ਜਿਹੜੀਆਂ ਵੀ ਕੋਈ ਇੰਪਰੂਵਮੈਂਟਸ ਹੋਣੀਆਂ ਉਹ ਕਰਨ ਤੋਂ ਬਾਅਦ ਪੂਰੇ ਜ਼ਿਲ੍ਹੇ ਦੇ ਵਿੱਚ ਲਾਗੂ ਕਰਾਂ ਸੋ ਮੇਰੀ ਸਾਰਿਆਂ ਨੂੰ ਫੀਲ ਹੈ ਕਿ ਜਿਹੜੇ ਵੀ ਯਾਤਰੀ ਈ ਰਿਕਸ਼ਾ ਵਿੱਚ ਸਫਰ ਕਰਦੇ ਹਨ ਉਹ ਇਸ ਯੂਨੀਕ ਨੰਬਰ ਵਾਲੇ ਈ ਰਿਕਸ਼ਾ ਦੇ ਵਿੱਚ ਸਫਰ ਕਰਨ ਬਿਕੋਜ਼ ਇਸ ਦੀ ਸੁਰੱਖਿਆ ਜਿੱਤੀ ਨਹੀਂ ਬਣਾਈ ਗਈ ਤਾਂ ਇਹ ਆਰਟੀ ਜਾਲ ਸੈਟ ਨਹੀਂ ਬਣਿਆ ਤੇ ਕੋਨਾ ਵਾਸਤੇ ਉਹਨਾਂ ਵਾਸਤੇ ਅੱਜ ਅਸੀਂ ਇੱਕ ਮੀਟਿੰਗ ਕਰ ਦਿੱਤੀ ਹੈ ਜਿਹਦੇ ਵਿੱਚ ਇੱਕ ਵਿਸ਼ੇਸ਼ ਟੀਮ ਲਾ ਕੇ ਸਾਰਿਆਂ ਦੀ ਪੈਂਡਿੰਗ ਰਜਿਸਟ੍ਰੇਸ਼ਨਸ ਐਂਡ ਪੈਂਡਿੰਗ ਲਾਇਸੈਂਸੀ ਨੂੰ ਕੰਮ ਲਿਤੀ ਦਵੇਗਾ